ਇਹ ਕਹਾਣੀ ਰਘਵੀਰ ਸਿੰਘ ਟੇਕਰਿਆਣਾ ਵੱਲੋਂ ਲਿਖੀ ਹੋਈ ਹੈ। ਇਹ ਕਹਾਣੀ ਉਹਨਾਂ ਦੇ ਇੱਕ ਦੋਸਤ ਦੀ ਹੈ। ਉਹਨੇ ਦੱਸਿਆ ਕਿ ਐਤਵਾਰ ਦਾ ਦਿਨ ਸੀ, ਮੈਂ ਗੱਡੀ ਦੀ ਸਰਵਿਸ ਕਰਵਾਉਣ ਗਿਆ ਸਾਂ। ਜਦ ਵਾਪਸ ਘਰ ਪਰਤਿਆ ਤਾਂ ਗੇਟ ਅੰਦਰੋਂ ਬੰਦ ਸੀ। ਬੜੀਆਂ ਘੰਟੀਆਂ ਵਜਾਈਆਂ, ਫੋਨ ਵੀ ਕੀਤੇ, ਪਰ ਨਾ ਕਿਸੇ ਘਰ ਦੇ ਜੀਅ ਨੇ ਮੇਰਾ ਫੋਨ ਚੁੱਕਿਆ ਅਤੇ ਨਾ ਗੇਟ ਖੋਲ੍ਹਿਆ। ਕੰਧ ਟੱਪ ਕੇ ਅੰਦਰ ਗਿਆ ਤਾਂ ਮੇਰੇ ਘਰ ਵਾਲੀ ਬੈੱਡਰੂਮ ਵਿੱਚ ਬੇਹੋਸ਼ ਡਿੱਗੀ ਪਈ ਸੀ। ਮੇਰਾ ਮੁੰਡਾ, ਮੇਰੀ ਨੂੰਹ ਅਤੇ ਮੇਰਾ ਸੱਤ ਕੁ ਸਾਲ ਦਾ ਮਾਸੂਮ ਜਿਹਾ ਪੋਤਾ ਵੱਖ-ਵੱਖ ਕਮਰਿਆਂ ਵਿੱਚ ਬੇਹੋਸ਼ ਪਏ ਸਨ। ਸਾਰਿਆਂ ਦੇ ਮੂੰਹ ਵਿੱਚੋਂ ਝੱਗ ਨਿਕਲ ਰਹੀ ਸੀ, ਕੋਈ ਵੀ ਬੋਲ ਨਹੀਂ ਰਿਹਾ ਸੀ। ਮੈਂ ਇੱਕਦਮ ਘਬਰਾ ਗਿਆ, ਕੁਝ ਸਮਝ ਨਾ ਆਵੇ ਕੀ ਕਰਾਂ, ਕੋਈ ਵਾਕਫਕਾਰ ਚੇਤੇ ਨਾ ਆਵੇ। ਪਰ ਅਚਾਨਕ ਇੱਕ ਵਕੀਲ ਤੋਂ ਜੱਜ ਬਣੇ ਮਿੱਤਰ ਦਾ ਫੋਨ ਨੰਬਰ ਅੱਖਾਂ ਮੂਹਰੇ ਆ ਗਿਆ। ਉਸ ਨੂੰ ਫੋਨ ਉੱਤੇ ਦੱਸਿਆ ਕਿ ਮੈਂ ਤਾਂ ਲੁੱਟਿਆ ਗਿਆ। ਜਦ ਉਸ ਨੂੰ ਦੱਸਿਆ ਤਾਂ ਉਸਨੇ ਕਿਹਾ ਕਿ ਹੁਣੇ ਸਾਰਾ ਟੱਬਰ ਚੱਕ ਕੇ ਚੰਡੀਗੜ੍ਹ ਦੇ ਪੀ ਜੀ ਆਈ ਲੈ ਆ। ਮੈਂ ਗੱਡੀ ਦਾ ਇੰਤਜ਼ਾਮ ਕਰਕੇ ਬੜੀ ਮੁਸ਼ਕਿਲ ਪੀ ਜੀ ਆਈ ਪਹੁੰਚਿਆ, ਪਰ ਉੱਥੇ ਮਰੀਜ਼ ਹੀ ਇੰਨੇ ਹੁੰਦੇ ਹਨ ਕਿ ਡਾਕਟਰ ਵੀ ਬੇਵੱਸ ਹੋ ਜਾਂਦੇ ਹਨ। ਪਰ ਭਲਾ ਹੋਵੇ ਉਸ ਸ਼ਖਸ ਦਾ ਜਿਸ ਨੂੰ ਮੈਂ ਕਾਨੂੰਨ ਦੀਆਂ ਕਿਤਾਬਾਂ ਲਿਆ ਲਿਆ ਕੇ ਦਿੰਦਾ ਰਿਹਾ ਸਾਂ ਅਤੇ ਹੁਣ ਮਾਣਯੋਗ ਹਾਈ ਕੋਰਟ ਦਾ ਜੱਜ ਬਣ ਚੁੱਕਾ ਸੀ। ਉਸ ਪ੍ਰਭਾਵਸ਼ਾਲੀ ਸ਼ਖਸ ਦੀ ਮੌਜੂਦਗੀ ਕਰਕੇ ਪੀ ਜੀ ਆਈ ਦੇ ਡਾਕਟਰ ਮੇਰੇ ਟੱਬਰ ਨੂੰ ਬਚਾਉਣ ਲਈ ਨੱਠ ਭੱਜ ਕਰ ਰਹੇ ਸਨ। ਇੱਕ ਇੱਕ ਜੀਅ ਦੇ ਪੈਂਹਠ ਪੈਂਹਠ ਹਜ਼ਾਰ ਦਾ ਟੀਕਾ ਲੱਗ ਰਿਹਾ ਸੀ। ਮੈਂ ਮਾਯੂਸ ਸਾਂ। ਡਾਕਟਰ ਖੋਜ ਵੀ ਕਰ ਰਹੇ ਸਨ ਕਿ ਮੇਰੇ ਪੂਰੇ ਟੱਬਰ ਨੇ ਆਖਰ ਕੀ ਖਾ ਲਿਆ ਹੋਵੇਗਾ। ਡਾਕਟਰਾਂ ਨੇ ਕਿਹਾ ਕਿ ਘਰੋਂ ਖਾਣ ਵਾਲੀਆਂ ਚੀਜ਼ਾਂ ਚੁੱਕ ਕੇ ਲਿਆਓ। ਘਰ ਗਿਆ ਤਾਂ ਪਰੇ ਘਰ ਦਾ ਕੁੱਤਾ ਵੀ ਮਰਿਆ ਪਿਆ ਸੀ। ਘਰੋਂ ਆਟਾ ਮੰਗਵਾ ਕੇ ਟੈਸਟ ਕਰਵਾਇਆ, ਪਰ ਆਟਾ ਠੀਕ ਸੀ। ਟੱਬਰ ਦੇ ਜੀਅ ਪਹਿਲਾਂ ਵੀ ਉਹੀ ਆਟਾ ਖਾਂਦੇ ਆ ਰਹੇ ਸਨ। ਮੈਂ ਖੁਦ ਰਸੋਈ ਵਿੱਚ ਪਈ ਆਲੂ ਮਟਰ ਦੀ ਸਬਜ਼ੀ ਵਿੱਚ ਕੜਛੀ ਫੇਰ ਕੇ ਵੇਖੀ, ਉਸ ਵਿੱਚ ਮੈਨੂੰ ਇੱਕ ਕਿਸੇ ਚੀਜ਼ ਦਾ ਨਹੁੰ ਜਿਹਾ ਨਜ਼ਰ ਆਇਆ। ਤਾਂ ਡਾਕਟਰ ਇਸ ਨਤੀਜੇ ਉੱਤੇ ਪਹੁੰਚੇ ਕਿ ਸਬਜ਼ੀ ਬਣਾਉਂਦੇ ਵਕਤ ਪਤੀਲੇ ਉੱਤੇ ਢੱਕਣ ਨਹੀਂ ਦੇ ਹੋਇਆ ਹੋਣਾ ਅਤੇ ਛੱਤ 'ਚੋਂ ਕਿਰਲੀ ਸਿੱਧੀ ਸਬਜ਼ੀ ਦੇ ਪਤੀਲੇ ਵਿੱਚ ਡਿੱਗੀ ਅਤੇ ਸਬਜ਼ੀ ਵਿੱਚ ਹੀ ਰਿੱਝ ਕੇ ਸਬਜ਼ੀ ਵਿੱਚ ਹੀ ਗਈ ਹੋਣੀ, ਕਿਉਂਕਿ ਕਿਰਲੀ ਦੀ ਪੂੰਛ ਵਿੱਚ ਬਹੁਤ ਖਤਰਨਾਕ ਜ਼ਹਿਰ ਭਰਿਆ ਹੁੰਦਾ ਹੈ। ਅਤੇ ਜਿਸ ਜਿਸ ਨੇ ਵੀ ਜਿੱਥੇ ਜਿੱਥੇ ਬੈਠ ਕੇ ਰੋਟੀ ਖਾਧੀ, ਉਹ ਉੱਥੇ ਉੱਥੇ ਹੀ ਬੇਹੋਸ਼ ਹੋ ਗਿਆ ਅਤੇ ਮੁੜ ਕੇ ਨਾ ਬੋਲ ਸਕਿਆ, ਨਾ ਹਿੱਲ ਸਕਿਆ। ਡਾਕਟਰ ਦੱਸ ਰਹੇ ਸਨ ਕਿ ਜੇ ਇਹ ਮਰੀਜ਼ ਹਸਪਤਾਲ ਇੱਕ ਘੰਟਾ ਪਹਿਲਾਂ ਨਾ ਪਹੁੰਚਦੇ ਤਾਂ ਇਹ ਕਿਸੇ ਕੀਮਤ ਉੱਤੇ ਨਹੀਂ ਸੀ ਬਚਣੇ। ਲਗਭਗ ਇੱਕ ਹਫ਼ਤਾ ਪੀ ਜੀ ਆਈ ਦੇ ਡਾਕਟਰਾਂ ਦੀ ਜੱਦੋ-ਜਹਿਦ ਨਾਲ ਮਰੀਜ਼ ਠੀਕ ਹੋ ਗਏ ਅਤੇ ਇੱਕ ਤਰ੍ਹਾਂ ਉਹਨਾਂ ਦਾ ਨਵਾਂ ਜਨਮ ਹੀ ਹੋਇਆ ਅਤੇ ਇੰਝ ਇੱਕ ਟੱਬਰ ਪੂਰੀ ਤਰ੍ਹਾਂ ਬਰਬਾਦ ਹੋਣੋਂ ਬਚ ਗਿਆ। ਇਸ ਸੱਚੀ ਘਟਨਾ ਦੀ ਖਬਰ ਸੁਣ ਕੇ ਮੈਂ ਇੱਕ ਵਾਰ ਤਾਂ ਸੁੰਨ ਜਿਹਾ ਹੀ ਹੋ ਗਿਆ ਕਿ ਹੈਂ, ਕਿ ਇਸ ਤਰ੍ਹਾਂ ਵੀ ਹੋ ਸਕਦਾ ਹੈ।